328 ਪਾਵਨ ਸਰੂਪਾਂ ਦੇ ਅਸਲ ਦੋਸ਼ੀ ਜਲਦ ਹੋਣਗੇ ਸਲਾਖਾਂ ਦੇ ਪਿੱਛੇ, ਕੁਲਦੀਪ ਧਾਲੀਵਾਲ ਦੇ ਵੱਲੋਂ ਦਿੱਤਾ ਗਿਆ ਵੱਡਾ ਬਿਆਨ। ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ Azad Soch. ਗੱਲ ਕਰਾਂਗੇ 328 ਪਾਵਨ ਸਰੂਪਾਂ ਦੇ ਮਾਮਲੇ ਨੂੰ ਲੈ ਕੇ। ਲਗਾਤਾਰ ਇਹ ਮਾਮਲਾ ਗਰਮਾਉਂਦਾ ਜਾ ਰਿਹਾ ਤੇ ਇਸ ਮਾਮਲੇ ਦੇ ਵਿੱਚ FIR ਵੀ ਦਰਜ ਹੋ ਚੁੱਕੀ ਹੈ। ਦੂਜੇ ਪਾਸੇ MLA Kuldeep Singh ਧਾਲੀਵਾਲ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਪ੍ਰੈਸ ਕਾਨਫਰੰਸ ਕੀਤੀ, ਜਿਸ ਦੇ ਵਿੱਚ ਉਹਨਾਂ ਦੱਸਿਆ ਕਿ 328 ਪਾਵਨ ਸਰੂਪਾਂ ਦੇ ਜਿਹੜੇ ਅਸਲ ਦੋਸ਼ੀ ਹੋਣਗੇ, ਜਲਦ ਹੀ ਸਲਾਖਾਂ ਦੇ ਪਿੱਛੇ ਹੋਣਗੇ। ਇਸ ਦੇ ਨਾਲ ਹੀ ਜਦੋਂ ਪੱਤਰਕਾਰਾਂ ਦੇ ਵੱਲੋਂ ਪੁੱਛਿਆ ਗਿਆ ਕਿ ਐਸਜੀਪੀਸੀ ਦੇ ਵੱਲੋਂ ਵੀ ਹੁਣ ਸਹਿਯੋਗ ਕੀਤਾ ਜਾਵੇਗਾ ਪੰਜਾਬ ਸਰਕਾਰ ਦਾ, ਤਾਂ ਇਸ ਫੈਸਲੇ ਨੂੰ ਕਿੱਦਾਂ ਦੇਖਦੇ ਹੋ? ਤਾਂ ਇਸ ਦੇ ਉੱਤੇ ਮੰਤਰੀ ਧਾਲੀਵਾਲ ਨੇ ਕਿਹਾ ਕਿ ਉਹ ਵਧੀਆ ਫੈਸਲਾ ਲਿਆ ਗਿਆ ਸੀ, ਇਸ ਫੈਸਲੇ ਦਾ ਸਵਾਗਤ ਕਰਦੇ ਹਾਂ, ਕਿਉਂਕਿ ਸਹਿਯੋਗ ਦੇ ਨਾਲ ਹੀ ਜਿਹੜੀ ਕਿ ਕਾਰਵਾਈ ਕੀਤੀ ਜਾਂਦੀ ਹੈ। ਤਾਂ ਦੱਸ ਦਈਏ ਕਿ ਹੁਣ 328 ਪਾਵਨ ਸਰੂਪਾਂ ਦੇ ਮਾਮਲੇ ਵਿੱਚ ਅਸਲ ਦੋਸ਼ੀਆਂ ਤੱਕ ਪਹੁੰਚ ਜਲਦ ਹੋ ਜਾਵੇਗੀ, ਜਿਸ ਕਰਕੇ ਹੁਣ ਇਨਸਾਫ ਮਿਲੇਗਾ।
ਮੇਰਾ ਖਿਆਲ ਚੰਗੀ ਹੈ ਉਹਨਾਂ ਦੀ ਅਪੀਲ, ਮੈਂ ਉਹਨਾਂ ਦਾ ਇਹ ਸਵਾਗਤ ਕਰਦਾ। ਔਰ ਸਿੰਘ ਸਾਹਿਬ ਨੇ ਜੇ ਗੱਲ ਕਹੀ ਹੈ ਤੇ ਵਧੀਆ ਐਸਜੀਪੀਸੀ ਨੂੰ, ਕਿਉਂਕਿ ਸਰ ਸਾਡੀ ਉਮਰ ਦੇ ਵਿੱਚ ਆਉਣ ਵਾਲੀਆਂ ਸਿੱਖ ਪੀੜ੍ਹੀਆਂ ਦੇ ਵਿੱਚ 328 ਸਰੂਪਾਂ ਦਾ ਮਸਲਾ ਜਿਹੜਾ ਸਾਡੇ ਲਈ ਉਹ ਬਹੁਤ ਵੱਡਾ ਮਸਲਾ। ਔਰ ਮੈਂ ਐਸਜੀਪੀਸੀ ਨੂੰ ਬੇਨਤੀ ਕਰੂੰਗਾ ਕਿ ਉਹ ਜਿਹੜੀ ਸਿੱਟ ਬਣੀ ਹੈ ਸਰਕਾਰ ਦੀ, ਉਹਨੂੰ ਸਹਿਯੋਗ ਕਰਨ। ਜਿਹੜਾ ਜਥੇਦਾਰ ਜੀ ਨੇ ਕਿਹਾ ਉਹ ਵਧੀਆ ਕਿਹਾ, ਉਹਨਾਂ ਨੂੰ ਸਹਿਯੋਗ ਕਰਨਾ ਚਾਹੀਦਾ। ਸਹਿਯੋਗ ਕਰਕੇ ਜਿਹੜੇ ਅਸਲ ਦੋਸ਼ੀ ਹੈ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਡੱਕਣਾ ਚਾਹੀਦਾ।
ਪਰ ਉਹਨਾਂ ਨੇ ਆਦੇਸ਼ ਵੀ ਕੀਤਾ ਕਿ ਜਿਹੜੀਆਂ ਡਿਬੇਟਾਂ ਹੁੰਦੀਆਂ ਨੇ ਸ਼ਾਮ ਨੂੰ ਇਸ ਮੁੱਦੇ ਦੇ ਉੱਤੇ, ਉਹ ਬੰਦ ਹੋਣੀਆਂ ਚਾਹੀਦੀਆਂ ਨੇ। ਸਾਰੀਆਂ ਧਿਰਾਂ ਨੂੰ ਉਹਨਾਂ ਸਖਤ ਹਦਾਇਤ ਕੀਤੀ ਹੈ ਜੀ।
ਉਹ ਤਾਂ ਠੀਕ ਹੈ, ਉਹਦਾ ਡਿਬੇਟਾਂ ਵਗੈਰਾ ਜੇ ਇਮੈਚੁਰ, ਜੇ ਇਦਾਂ ਦੀ ਕੋਈ ਚੀਜ਼ਾਂ ਆਉਂਦੀਆਂ, ਜਿੰਨੇ ਚਿਰ ਤੱਕ ਅਜੇ ਮੈਚੁਰ ਨਹੀਂ ਹੁੰਦਾ ਸਾਰਾ ਮਸਲਾ, ਉਹ ਬਿਨਾਂ ਮਤਲਬ ਮੈਚੁਰ ਹੋਏ ਤੋਂ ਜੇ ਕੋਈ ਕਮੈਂਟ ਵਗੈਰਾ ਇਦਾਂ ਦੇ ਆਉਂਦੇ ਆ ਤੇ ਉਹ ਤੇ ਮਾੜੀ ਗੱਲ ਹੀ ਆ, ਨਹੀਂ ਆਉਣੇ ਚਾਹੀਦੇ। ਪਰ ਜਥੇਦਾਰ ਸਾਹਿਬ ਜੀ ਦਾ ਇਹ ਕਹਿਣਾ ਕਿ ਐਸਜੀਪੀਸੀ ਸਹਿਯੋਗ ਕਰੇ, ਮੈਂ ਇਹਦਾ ਸਵਾਗਤ ਕਰਦਾ।
ਖੈਰ ਦੱਸ ਦਈਏ ਕਿ 328 ਪਾਵਨ ਸਰੂਪਾਂ ਦੇ ਮਾਮਲੇ ਨੂੰ ਲੈ ਕੇ ਲਗਾਤਾਰ ਇਨਸਾਫ ਦੀ ਮੰਗ ਕੀਤੀ ਜਾ ਰਹੀ ਸੀ। ਦੂਜੇ ਪਾਸੇ ਹੁਣ ਇਸ ਮਾਮਲੇ ਦੇ ਵਿੱਚ ਜਲਦ ਹੀ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਕਰਨ ਦੀ ਗੱਲ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਕਹਿ ਦਿੱਤੀ ਗਈ ਹੈ। Bureau report, Azad Soch.